ਮੰਡੀ ਧਨੌਲਾ ਦੇ ਵਿੱਚ High Profile ਚੋਰਾਂ ਵੱਲੋਂ ਇੱਕੋ ਰਾਤ ਤਿੰਨ ਦੁਕਾਨਾਂ ਦੇ ਉੱਤੇ ਡਾਕਾ, ਜਿਸ ਦੇ ਵਿੱਚ ਉਹਨਾਂ ਨੇ ਨਿਸ਼ਾਨਾ ਬਣਾਇਆ ਪਹਿਲਾਂ ਸੁਨਿਆਰੇ ਦੀ ਦੁਕਾਨ ਨੂੰ, ਉਸ ਤੋਂ ਬਾਅਦ ਇੱਕ ਸੀਮੈਂਟ ਸਟੋਰ ਨੂੰ ਤੇ ਜਾਂਦੇ ਜਾਂਦੇ ਭੁੱਖ ਲੱਗਣ ਤੇ ਇੱਕ ਬੇਕਰੀ ਤੇ ਧਾਵਾ ਬੋਲ ਦਿੱਤਾ। ਤੁਸੀਂ ਦੇਖ ਸਕਦੇ ਹੋ ਧਨੌਲੇ ਦੇ ਸੀਮੈਂਟ ਸਟੋਰ ਦੀਆਂ ਤਸਵੀਰਾਂ ਨੇ, ਜਿਸ ਦਾ ਸ਼ਟਰ ਜਿਹੜਾ ਸੱਬਲ ਪਾ ਕੇ ਪੱਟਿਆ ਗਿਆ। ਬੁਰਾ ਹਾਲ ਜਿਹੜਾ ਇਸ ਸ਼ਟਰ ਦਾ ਕੀਤਾ ਹੋਇਆ, ਪਰ ਰਾਹਤ ਦੀ ਗੱਲ ਇਹ ਰਹੀ ਕਿ ਇਸ ਦੁਕਾਨ ਦੇ ਉੱਤੇ ਬਹੁਤਾ ਕੋਈ ਇਹਨਾਂ ਨੂੰ ਲੁੱਟਣ ਨੂੰ ਮਾਲ ਨਹੀਂ ਮਿਲਿਆ, ਜਦ ਕਿ DVR ਜ਼ਰੂਰ ਲੈ ਗਏ ਨੇ। ਸ਼ਹਿਰ ਦੇ ਵਪਾਰੀਆਂ ਤੇ ਦੁਕਾਨਦਾਰਾਂ ਵੱਲੋਂ ਬੰਦ ਕੀਤੇ ਧਨੌਲੇ ਨੂੰ ਲੈ ਕੇ ਸੜਕ ਦੇ ਉੱਤੇ ਧਰਨਾ ਦਿੱਤਾ ਗਿਆ, ਜਿਸ ਨੂੰ ਸੰਬੋਧਨ ਕਰਨ DSP Barnala Satveer Bains ਅਤੇ SHO Dhanaula ਪਹੁੰਚੇ ਹੋਏ ਨੇ। ਆਓ ਸੁਣਦੇ ਹਾਂ ਕੀ ਕਿਹਾ ਉਹਨਾਂ।
ਤੇ ਉਹ ਸਾਰੀਆਂ ਦੇ ਉੱਤੇ ਬੜਾ ਹੀ ਗੰਭੀਰ ਨੋਟਿਸ ਲਿਆ ਜਾਏਗਾ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਹੁਣ ਤੱਕ ਵਾਰਦਾਤਾਂ ਹੋਈਆਂ ਨੇ, ਜੇ ਉਹਦੇ ਵਿੱਚ ਕੋਈ FIR lodge ਨਹੀਂ ਹੋਈ ਤਾਂ ਉਹ ਸਾਰੀਆਂ ਦੇ ਉੱਤੇ FIR lodge ਕਰਕੇ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਾਰੀਆਂ ਹੀ ਟੀਮਾਂ ਲਾ ਕੇ, ਜਿਵੇਂ ਹੁਣੇ ਵੀਰ ਜੀ ਨੇ ਕਿਹਾ ਕਿ ਜਿਹੜੀਆਂ ਸਾਡੇ ਜ਼ਿਲ੍ਹੇ ਲੈਵਲ ਦੀਆਂ ਵੀ ਜਿਹੜੀਆਂ ਸਪੈਸ਼ਲ ਟੀਮਾਂ ਨੇ, ਉਹ ਸਾਰੀਆਂ ਨੂੰ ਲਾ ਕੇ ਇੱਥੇ ਧਨੌਲਾ ਪੁਲਿਸ ਦੇ ਨਾਲ ਜੁਆਇੰਟ ਟੀਮਾਂ ਬਣਾ ਕੇ ਜਿਹੜਾ ਅਸੀਂ ਇਹਨਾਂ ਨੂੰ ਟਰੇਸ ਕਰਾਂਗੇ, ਸਾਰੀਆਂ ਵਾਰਦਾਤਾਂ ਨੂੰ ਟਰੇਸ ਕਰਾਂਗੇ। ਤੇ ਜਿਹੜੇ ਵੀ ਤੁਹਾਡੇ ਵਪਾਰ ਮੰਡਲ ਦੇ ਅਹੁਦੇਦਾਰ ਨੇ, ਕੋਈ ਵੀ ਦੁਕਾਨਦਾਰ ਆ, ਕੋਈ ਵਪਾਰੀ ਵੀਰ ਆ, ਜਿਹਨੂੰ ਲੱਗਦਾ ਕਿ ਅਸੀਂ ਕੋਈ ਕੰਪਲੇਂਟ ਦਿੱਤੀ ਸੀ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਤੁਸੀਂ ਜਦ ਮਰਜ਼ੀ ਧਨੌਲਾ ਥਾਣਾ, ਮੇਰਾ ਦਫ਼ਤਰ ਬਰਨਾਲਾ ਹੈਗਾ, ਤੁਸੀਂ ਜਦੋਂ ਮਰਜ਼ੀ ਆ ਕੇ ਸਾਨੂੰ ਮਿਲ ਸਕਦੇ ਹੋ। ਤੁਹਾਨੂੰ ਡੇਲੀ ਬੇਸਿਸ ਦੇ ਉੱਤੇ ਤੁਹਾਡੇ ਜਿਹੜੇ ਜੇਰੇ ਤਫਤੀਸ਼ ਮੁਕੱਦਮੇ ਨੇ ਚੋਰੀਆਂ ਦੇ, ਵਾਰਦਾਤਾਂ ਦੇ, ਉਹਨਾਂ ਦੇ ਬਾਰੇ ਅਸੀਂ ਪ੍ਰੋਗਰੈਸ ਰਿਪੋਰਟ ਵੀ ਦਿਆਂਗੇ। ਤੇ ਕੋਈ ਹੋਰ ਤੁਹਾਡੇ ਮਨ ਵਿੱਚ ਧਿਆਨ ਗੱਲ ਆਉਂਦੀ ਆ, ਕੋਈ ਤੁਹਾਡਾ ਸੁਝਾਅ ਹੁੰਦਾ ਹੈ ਜਾਂ ਕਿਸੇ ਵਾਰਦਾਤ ਸੰਬੰਧੀ ਤੁਹਾਡੇ ਕੋਲ ਕੋਈ ਜਾਣਕਾਰੀ ਹੁੰਦੀ ਆ, ਉਹ ਵੀ ਤੁਸੀਂ ਕਿਸੇ ਵੀ ਟਾਈਮ ਧਨੌਲੇ ਥਾਣੇ ਦੇ ਵਿੱਚ ਜਾ ਕੇ ਜਿਹੜਾ ਸਾਂਝੀ ਕਰ ਸਕਦੇ ਹੋ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਕਿਸੇ ਵੀ ਅਹੁਦੇਦਾਰ ਨਾਲ, ਕਿਸੇ ਦੁਕਾਨਦਾਰ ਨਾਲ, ਕਿਸੇ ਵਪਾਰੀ ਦੇ ਨਾਲ ਕੋਈ ਮਾੜਾ ਸਲੂਕ ਨਹੀਂ ਕੀਤਾ ਜਾਊਗਾ ਤੇ ਜਿਹੜੀ ਵੀ ਤੁਸੀਂ ਗੱਲ ਪੁਲਿਸ ਦੇ ਧਿਆਨ 'ਚ ਲਿਆਓਗੇ, ਉਹਦੇ ਤੇ ਤੁਰੰਤ ਅਮਲ ਕੀਤਾ ਜਾਏਗਾ। ਜੇ ਫਿਰ ਵੀ ਤੁਹਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਬਰਨਾਲੇ ਦੁਸਹਿਰਾ ਗਰਾਊਂਡ ਦੇ ਕੋਲ ਮੇਰਾ ਦਫ਼ਤਰ ਹੈ, ਤੁਸੀਂ ਜਦ ਮਰਜ਼ੀ 24 ਘੰਟੇ ਮੇਰੇ ਕੋਲ ਆ ਕੇ ਮੈਨੂੰ ਮਿਲ ਸਕਦੇ ਹੋ। ਤੁਹਾਡੇ ਤੇ ਜਿਹੜੇ ਅਹੁਦੇਦਾਰ ਨੇ, ਉਹਨਾਂ ਕੋਲ ਮੇਰਾ ਨੰਬਰ ਹੈਗਾ, ਜਦ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਤੁਹਾਡੀ ਜਿਹੜੀ ਵੀ ਕੋਈ ਸਮੱਸਿਆ, ਉਹਦਾ ਤੁਰੰਤ ਹੱਲ ਕਰਨਾ ਸਾਡੀ ਜ਼ਿੰਮੇਵਾਰੀ ਆ। ਤੇ ਨਾਲ ਹੀ ਜਿਵੇਂ ਤੁਸੀਂ ਧਿਆਨ 'ਚ ਲਿਆਂਦਾ ਕਿ ਇੱਥੇ ਜਿਹੜਾ ਰਾਤ ਦੀ ਪੈਟਰੋਲਿੰਗ, ਉਹ ਵੀ ਅਸੀਂ ਵਧਾਵਾਂਗੇ। ਫੋਰਸ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜਿੰਨੀ ਵੱਧ ਤੋਂ ਵੱਧ ਹੋ ਸਕੀ ਅਸੀਂ ਇੱਥੇ ਫੋਰਸ ਵੀ ਦਿਆਂਗੇ। ਤੇ PCR ਦਾ, ਜਿਹੜਾ PCR ਦਾ ਤੁਸੀਂ ਧਿਆਨ 'ਚ ਲਿਆਂਦਾ ਹੈਗਾ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ। ਮੈਂ SSP ਸਾਹਿਬ ਨੂੰ ਰਿਕੁਐਸਟ ਕਰਕੇ ਧਨੌਲਾ ਜਿਹੜਾ ਕਾਫੀ ਵੱਡਾ ਕਸਬਾ ਬਣ ਚੁੱਕਿਆ ਹੈ। ਧਨੌਲੇ ਵਾਸਤੇ ਸਪੈਸ਼ਲ ਇੱਕ PCR, ਇਹ ਪਹਿਲਾਂ ਵੀ ਸਾਡੇ ਵੀ ਧਿਆਨ 'ਚ ਹੈਗਾ, ਅਸੀਂ ਗੱਲ ਵੀ ਕੀਤੀ ਸੀ ਤੇ ਦੁਬਾਰਾ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ PCR ਜਿਹੜਾ 24 ਘੰਟੇ ਵਾਸਤੇ ਬਾਜ਼ਾਰ ਦੇ ਵਿੱਚ ਸਾਰੇ ਪਾਸੇ ਜਲਦੀ ਲਿਆਂਦਾ ਜਾਊਗਾ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਜਿਹੜੀ ਵੀ ਤੁਹਾਡੀ ਅੱਜ ਹੁਣ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਜਿਹੜਾ ਤੁਸੀਂ ਧੁੱਪ ਦੇ ਵਿੱਚ ਇੱਥੇ ਬੈਠੇ ਹੋ, ਇਸ ਤੋਂ ਜਿਹੜੇ ਤੁਹਾਡਾ ਪ੍ਰੋਟੈਸਟ ਸੀਗਾ, ਜਿਹੜੀ ਤੁਹਾਡੀ ਗੱਲ ਸੀ, ਉਹ ਸਾਡੇ ਤੱਕ ਪਹੁੰਚ ਚੁੱਕੀ ਆ। ਸੋ ਕਿਰਪਾ ਕਰਕੇ ਤੁਸੀਂ ਹੁਣ ਜਿਹੜਾ ਆਪਣੀ ਆਪਣੀ ਦੁਕਾਨਾਂ ਦੇ ਵਿੱਚ ਜਿਹੜਾ ਤੁਹਾਡਾ ਆਪਣਾ ਸਾਡਾ ਧਰਮ ਆ, ਉਹ ਜਾ ਕੇ ਆਪਣਾ ਕੰਮਕਾਰ ਸਾਰੇ ਸਟਾਰਟ ਕਰਨ ਤੇ ਜਿਹਦੇ ਜਿਹਦੇ ਕੋਈ ਚੋਰੀ ਵਾਰਦਾਤ ਹੋਈ ਆ, ਉਹ ਆਪਣੇ ਅਹੁਦੇਦਾਰਾਂ ਨੂੰ ਨਾਲ ਲੈ ਕੇ ਥਾਣੇ ਧਨੌਲੇ ਜਾ ਕੇ ਸਾਰੇ ਆਪਣੇ ਬਿਆਨ ਲਿਖਾ ਦੇਣ। ਮੈਂ ਅੱਜ ਸ਼ਾਮ ਤੱਕ SHO ਸਾਹਿਬ ਨਾਲ ਗੱਲ ਕਰਕੇ ਸਾਰਾ ਤੁਹਾਡਾ ਵੈਰੀਫਾਈ ਕਰਕੇ ਕਿੰਨੀਆਂ ਵਾਰਦਾਤਾਂ ਨੇ, ਉਹਦੇ ਵਿੱਚ ਕੀ ਕੀ ਲੀਡ ਹੈ, ਉਹ ਮੈਂ ਖੁਦ ਆਪ ਉਹਨੂੰ ਮੋਨੀਟਰ ਕਰਕੇ ਸਾਰਿਆਂ ਨੂੰ ਟਰੇਸ ਕਰਾਵਾਂਗਾ। ਧੰਨਵਾਦ।
ਇਹ ਉਹ ਸੁਨਿਆਰ ਦੀ ਦੁਕਾਨ ਹੈ ਜਿਸ ਦਾ ਸ਼ਟਰ ਪੁੱਟ ਕੇ, ਤਾਲੇ ਤੋੜ ਕੇ ਬੇਖੌਫ ਚੋਰਾਂ ਨੇ ਇੱਥੋਂ ਚੋਰੀ ਕੀਤੀ ਸੀ। ਸੋ ਕੁੱਲ ਮਿਲਾ ਕੇ ਧਨੌਲੇ ਦੇ ਵਪਾਰੀਆਂ ਵੱਲੋਂ ਤੇ ਆਮ ਨਾਗਰਿਕਾਂ ਵੱਲੋਂ ਦਿੱਤਾ ਗਿਆ ਧਰਨਾ ਅੱਜ ਸਫਲ ਰਿਹਾ। ਪਰ ਇੱਥੇ ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਖੁਦ ਵੀ ਜਾਗਰੂਕ ਹੋਈਏ, ਪ੍ਰੋਪਰ ਚੌਕੀਦਾਰ ਹੋਣ ਜਾਂ ਹੋਰ ਵੀ ਵਿਵਸਥਾਵਾਂ ਸੂਝਵਾਨ ਸੱਜਣਾਂ ਦੀ ਸਲਾਹ ਨਾਲ ਜਿਹੜੀਆਂ ਕੀਤੀਆਂ ਜਾ ਸਕਦੀਆਂ ਉਹ ਹੋ ਸਕਣ, ਕਿਉਂਕਿ ਇੱਥੇ ਇਕੱਲਾ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ। ਸਾਡੀ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਸਾਡੇ ਸਾਰੇ ਸਮਾਜ ਦਾ ਹੀ ਫਰਜ਼ ਬਣਦਾ, ਕਿਉਂਕਿ ਜ਼ਿਆਦਾਤਰ ਚੋਰੀਆਂ ਨਸ਼ੇੜੀਆਂ ਵੱਲੋਂ ਕੀਤੀਆਂ ਜਾਂਦੀਆਂ, ਮਹਿੰਗੇ ਨਸ਼ੇ ਕਰਦੇ ਨੇ, ਉਹਨਾਂ ਦੀ ਭਰਪਾਈ ਕਰਨ ਵਾਸਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਦੇ ਹੱਥ ਕੰਡੇ ਅਪਣਾਉਣੇ ਪੈਂਦੇ ਆ। ਦੋਸਤੋ, ਜੇ ਨਸ਼ੇ 'ਤੇ ਲਗਾਮ ਸਰਕਾਰ ਕੱਸਦੀ ਹੈ ਤਾਂ ਇਹਨਾਂ ਚੀਜ਼ਾਂ 'ਤੇ ਲਾਜ਼ਮੀ ਠੱਲ ਪੈ ਸਕਦੀ ਹੈ। ਤੇ DSP Satveer Singh Bains ਜੀ ਦੇ ਆਸ਼ਵਾਸਨ ਦੇਣ ਤੋਂ ਬਾਅਦ ਇਹ ਧਰਨਾ ਸਮਾਪਤ ਹੋ ਗਿਆ। ਸੋ ਟਾਈਮ ਲਿਆ ਉਹਨਾਂ ਨੇ ਕਿ ਕੁਝ ਸਮਾਂ ਦਿੱਤਾ ਜਾਵੇ ਪੁਲਿਸ ਨੂੰ ਤੇ ਆਪ ਖੁਦ DSP ਸਾਹਿਬ ਮੋਨੀਟਰਿੰਗ ਕਰਨਗੇ ਇਸ ਕੇਸ ਨੂੰ ਲੈ ਕੇ। PCR ਦੀ ਗਸ਼ਤ ਆ ਤੇ ਪੁਲਿਸ ਨਫਰੀ ਵਧਾਉਣ ਦੀ ਵੀ ਉਹਨਾਂ ਨੇ ਧਨੌਲਾ ਵਾਸੀਆਂ ਨਾਲ ਜਿਹੜਾ ਵਾਅਦਾ ਕੀਤਾ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ, ਚੋਰੀ ਦੀਆਂ ਵਾਰਦਾਤਾਂ ਤੋਂ ਬਚਿਆ ਜਾ ਸਕਦਾ। ਹੋਰ ਵੱਡੀਆਂ ਮੰਡੀਆਂ ਦੇ ਲੋਕ, ਦੁਕਾਨਦਾਰ, ਵਪਾਰੀ ਜ਼ਰੂਰ ਇਸ ਮਸਲੇ ਤੇ ਸਾਨੂੰ ਸੁਝਾਅ ਦੇਣ ਜੀ। ਬਹੁਤ ਬਹੁਤ ਧੰਨਵਾਦ। ਧਨੌਲਾ ਮੰਡੀ ਤੋਂ Lali Dhanaula ਦੀ ਰਿਪੋਰਟ।